ਅੱਜ ਆਪਾਂ ਤੁਹਾਡੇ ਨਾਲ Anand Sahib ji ਦੀ 10ਵੀਂ ਪੌੜੀ ਬਾਰੇ ਵਿਚਾਰ ਕਰਾਂਗੇ। ਪਿਛਲੇ ਦੀਵਾਨਾਂ ਦੇ ਵਿੱਚ ਆਪ ਜੀ ਦੇ ਨਾਲ Anand Sahib ji ਦੀ 9ਵੀਂ ਪੌੜੀ ਦੀ ਵਿਚਾਰ ਕੀਤੀ ਸੀ, ਜਿਸ ਵਿੱਚ ਸਤਿਗੁਰਾਂ ਨੇ ਆਖਿਆ ਸੀ, ਆਵੋ ਸੰਤ ਪਿਆਰਿਓ ਅਕਥ ਕੀ ਕਰਹਿ ਕਹਾਣੀ। ਹੇ ਸੰਤ ਪਿਆਰਿਓ, ਹੇ ਸੰਤ ਜਨੋ, ਰੱਬ ਦੇ ਪਿਆਰਿਓ, ਆਓ ਤੇ ਆਪਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਕਹਾਣੀ ਨੂੰ, ਉਹਦੇ ਗੁਣਾਂ ਨੂੰ ਬਿਆਨ ਕਰੀਏ। ਸੋ ਅੱਜ ਸਤਿਗੁਰੂ ਜੀ ਮਿਹਰ ਕਰਦੇ ਨੇ, ਅੱਜ ਆਪਾਂ Anand Sahib ji ਦੀ 10ਵੀਂ ਪੌੜੀ ਬਾਰੇ ਵਿਚਾਰ ਕਰਾਂਗੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕੀ ਫਰਮਾਉਣਾ ਕਰਦੇ ਨੇ, ਨਾਲ ਨਾਲ ਪੰਕਤੀਆਂ ਪੜ੍ਹਾਂਗੇ ਤੇ ਨਾਲ ਨਾਲ ਅਰਥ ਕਰਨ ਦੇ ਯਤਨ ਕਰਾਂਗੇ। ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬਾਣੀ ਵਿੱਚ ਫਰਮਾਉਣਾ ਕਰਦੇ ਨੇ, ਹੇ ਦੁਨੀਆ ਦੇ ਲੋਕੋ, ਆਪਣੇ ਮਨ ਨੂੰ ਸਮਝਾ ਲਓ ਤੇ ਦੱਸੋ ਕਿ ਹੇ ਮਨ, ਤੂੰ ਬੜਾ ਚੰਚਲ ਹੈ। ਚੰਚਲ ਉਹ ਹੈ ਜਿਹੜਾ ਇੱਕ ਜਗ੍ਹਾ 'ਤੇ ਟਿਕ ਕੇ ਨਹੀਂ ਬੈਠਦਾ। ਜਿਵੇਂ ਬੱਚੇ ਨੇ ਨਾ, ਕਦੇ ਉੱਧਰ ਛਲਾਂਘਾਂ ਮਾਰਦੇ ਨੇ, ਕਦੇ ਇੱਧਰ ਭੱਜਦੇ ਨੇ, ਕਦੇ ਉੱਧਰ ਚਲੇ ਜਾਂਦੇ ਨੇ, ਇਸੇ ਤਰ੍ਹਾਂ ਸਾਡਾ ਮਨ ਹੈ। ਇਹ ਗੁਰੂ ਦੇ ਦੁਆਰੇ 'ਤੇ ਨਹੀਂ ਟਿਕਦਾ, ਇਹ ਰੱਬ ਦੇ ਨਾਲ ਨਹੀਂ ਜੁੜਦਾ, ਬਸ ਇੱਧਰ ਉੱਧਰ ਇਹ ਵੀ ਭੱਜਿਆ ਫਿਰਦਾ ਹੈ। ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਸੋ ਗੁਰੂ ਪਿਆਰਿਓ, ਇਹ ਜਿਹੜਾ ਮਨ ਹੈ ਇਹ ਚੰਚਲ ਹੈ, ਇੱਕ ਜਗ੍ਹਾ 'ਤੇ ਟਿਕਣ ਵਾਲਾ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ ਮਨ ਨੂੰ ਸੰਬੋਧਨ ਹੋ ਕੇ ਕਹਿ ਰਹੇ ਨੇ, ਉਹ ਮਨਾ, ਚਤੁਰਾਈਆਂ ਦੇ ਨਾਲ ਰੱਬ ਨੂੰ ਅੱਜ ਤੱਕ ਕਿਸੇ ਨੇ ਨਹੀਂ ਪਾਇਆ। ਚਤੁਰਾਈਆਂ ਦੇ ਨਾਲ, ਆਪਣੀਆਂ ਸਿਆਣਪਾਂ ਦੇ ਨਾਲ ਰੱਬ ਨਹੀਂ ਪਾਇਆ ਜਾ ਸਕਦਾ। ਇਸ ਕਰਕੇ ਤੇਰੇ ਕੋਲ ਜਿੰਨੀਆਂ ਚਤੁਰਾਈਆਂ ਨੇ, ਜਿੰਨੀਆਂ ਸਿਆਣਪਾਂ ਨੇ, ਸਤਿਗੁਰ ਕਹਿੰਦੇ ਛੱਡ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ। ਹੇ ਮੇਰੇ ਮਨਾ, ਤੂੰ ਇਹ ਗੱਲ ਧਿਆਨ ਨਾਲ ਸੁਣ, ਚਤੁਰਾਈ ਨਾ ਚਤੁਰਭੁਜ ਪਾਈਐ। ਉਹ ਜਿਹੜਾ ਅਕਾਲ ਪੁਰਖ ਹੈ ਉਹ ਚਤੁਰਾਈਆਂ ਦੇ ਨਾਲ, ਚਲਾਕੀਆਂ ਦੇ ਨਾਲ ਨਹੀਂ ਪਾਇਆ ਜਾ ਸਕਦਾ। ਜੇ ਕੋਈ ਬੰਦਾ ਕਹੇ ਵੀ ਮੈਂ ਤਾਂ ਬੜਾ ਸਿਆਣਾ, ਮੈਂ ਤਾਂ ਬੜੀਆਂ ਚਲਾਕੀਆਂ ਕਰ ਲੈਂਦਾ, ਮੈਂ ਆਪਣੇ ਆਪ ਨੂੰ ਬੜਾ ਉਸਤਾਦ ਸਮਝਦਾ ਅਤੇ ਮੈਂ ਰੱਬ ਨੂੰ ਵੀ ਚਲਾਕੀ ਦੇ ਨਾਲ ਪਾ ਲਵਾਂਗਾ, ਸਤਿਗੁਰ ਕਹਿੰਦੇ ਇਹ ਨਹੀਂ ਹੋਣਾ। ਚਤੁਰਾਈ ਨਾ ਚਤੁਰਭੁਜ ਪਾਈਐ, ਚਤੁਰਾਈਆਂ ਦੇ ਨਾਲ ਰੱਬ ਨਹੀਂ ਮਿਲਦਾ। ਰੱਬ ਪਾਉਣ ਲਈ ਤਾਂ ਮਨ ਨੂੰ ਸਾਫ਼ ਕਰਨਾ ਪੈਂਦਾ ਹੈ। ਅਤੇ ਗੁਰੂ ਪਾਤਸ਼ਾਹ ਇੱਥੇ ਸਮਝਾਉਂਦੇ ਨੇ, ਚਤੁਰਾਈ ਨਾ ਪਾਇਆ ਕਿਨੈ, ਕਿਸੇ ਨੇ ਵੀ ਚਤੁਰਾਈਆਂ ਦੇ ਨਾਲ ਰੱਬ ਨੂੰ ਨਹੀਂ ਪਾਇਆ। ਤੂੰ ਸੁਣ ਮਨ ਮੇਰਿਆ, ਹੇ ਮੇਰੇ ਮਨਾ, ਤੂੰ ਇਹ ਗੱਲ ਧਿਆਨ ਨਾਲ ਸੁਣ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ।
ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਜਿਹੜੀ ਮਾਇਆ ਹੈ, ਇਹ ਮੋਹਣੀ ਹੈ। ਮੋਹਣੀ ਦਾ ਮਤਲਬ ਹੈ ਜਿਹੜੀ ਮਨ ਨੂੰ ਮੋਹ ਲੈਂਦੀ ਹੈ। ਤੇ ਜਿਨ ਏਤ ਭਰਮ ਭੁਲਾਇਆ, ਇਹ ਮਾਇਆ ਨੇ ਸਾਰੇ ਸੰਸਾਰ ਦੇ ਵਿੱਚ, ਸਾਰੇ ਸੰਸਾਰ ਨੂੰ ਆਪਣੀ ਲਪੇਟ ਦੇ ਵਿੱਚ ਲੈ ਕੇ ਇੱਕ ਭਰਮ ਦੇ ਵਿੱਚ, ਭੁਲੇਖੇ ਦੇ ਵਿੱਚ ਐਸਾ ਲਪੇਟਿਆ ਹੈ ਕਿ ਇਹਨੇ ਰੱਬ ਹੀ ਭੁਲਾ ਦਿੱਤਾ ਹੈ। ਤੇ ਸਤਿਗੁਰ ਕਹਿੰਦੇ ਮਾਇਆ ਤਾਂ ਮੋਹਣੀ ਤਿਨੈ ਕੀਤੀ ਜਿਨ ਠਗੌਲੀ ਪਾਈਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਜਿਹੜੀ ਮਾਇਆ ਮੋਹਣੀ ਹੈ, ਇਹ ਉਸ ਅਕਾਲ ਪੁਰਖ ਨੇ ਕੀਤੀ ਹੈ, ਭਾਵ ਬਣਾਈ ਹੈ। ਜਿਨ ਠਗੌਲੀ ਪਾਈਆ, ਜਿਸ ਨੇ ਠਗੌਲੀ ਨੂੰ, ਭਾਵ ਇਸ ਮਾਇਆ ਬਣਾਉਣ ਵਾਲੇ ਅਕਾਲ ਪੁਰਖ ਨੂੰ ਪਾ ਲਿਆ। ਸੋ ਇਹ ਜਿਹੜੀ ਮਾਇਆ ਹੈ ਨਾ, ਆਪਾਂ ਵੇਖਦੇ ਹਾਂ ਸੰਸਾਰ ਦੇ ਉੱਪਰ ਜੋ ਵੀ ਚੀਜ਼ ਹੈ, ਇਹ ਹਰ ਇੱਕ ਚੀਜ਼ ਮਾਇਆ ਹੈ। ਇਹੀ ਮਾਇਆ ਸਾਨੂੰ ਰੱਬ ਦੇ ਨਾਲ ਜੁੜਨ ਨਹੀਂ ਦਿੰਦੀ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਰੱਬ ਨੇ ਬਣਾਈ ਹੋਈ ਤਾਂ ਹੈ ਕਿ ਭਾਈ ਤੂੰ ਇਸ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਨਾ ਹੈ, ਨਾ ਕਿ ਤੂੰ ਇਸ ਮਾਇਆ ਦੇ ਨਾਲ ਪਿਆਰ ਪਾਉਣਾ ਹੈ। ਜਿਹੜਾ ਪਿਆਰ ਪਾਉਣਾ ਹੈ ਉਹ ਰੱਬ ਦੇ ਨਾਲ, ਅਕਾਲ ਪੁਰਖ ਦੇ ਨਾਲ ਪਾਉਣਾ ਹੈ। ਤੇ ਤਾਂਹੀਓ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮਾਇਆ ਤਾਂ ਮੋਹਣੀ ਤਿਨੈ ਕੀਤੀ ਜਿਨ ਠਗੌਲੀ ਪਾਈਆ। ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਕੁਰਬਾਨ ਜਾਣਾ ਚਾਹੀਦਾ ਜਿਸ ਨੇ ਇਹ ਮਾਇਆ ਬਣਾਈ ਹੈ, ਜਿਹੜੀ ਮਨ ਨੂੰ ਮੋਹ ਲੈਂਦੀ ਹੈ। ਇਹ ਜਿਹੜਾ ਮਾਇਆ ਰੂਪੀ ਮੋਹ ਹੈ, ਇਹ ਇੰਨਾ ਮਿੱਠਾ ਬਣਾਇਆ ਹੈ, ਮਨੁੱਖ ਰੱਬ ਨੂੰ ਭੁੱਲ ਕੇ ਇਸ ਮਾਇਆ ਦੇ ਪਿੱਛੇ ਦੌੜਦਾ ਹੈ। ਰੱਬ ਨੂੰ ਭੁੱਲ ਜਾਂਦਾ ਤੇ ਮਾਇਆ ਨੂੰ ਆਪਣੇ ਜੀਵਨ ਦਾ ਸਹਾਰਾ ਬਣਾ ਲੈਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮਾਇਆ ਨੂੰ ਆਪਣੇ ਜੀਵਨ ਦਾ ਨਹੀਂ, ਰੱਬ ਨੂੰ ਆਪਣੇ ਜੀਵਨ ਦਾ ਸਹਾਰਾ ਬਣਾਉਣਾ ਸੀ। ਤੇ ਇਸੇ ਕਰਕੇ ਸਤਿਗੁਰ ਕਹਿੰਦੇ ਨੇ ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੇ ਨਾ ਪਾਇਆ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਦੁਨੀਆ ਦੇ ਲੋਕੋ, ਇਸ ਮਨ ਚੰਚਲ ਨੂੰ ਜਿਹੜਾ ਇੱਕ ਜਗ੍ਹਾ 'ਤੇ ਟਿਕ ਕੇ ਨਹੀਂ ਬੈਠਦਾ, ਗੁਰੂ ਦੀ ਗੱਲ ਨਹੀਂ ਸੁਣਦਾ, ਰੱਬ ਦੇ ਨਾਲ ਸੁਰਤ ਨਹੀਂ ਜੋੜਦਾ, ਇਸ ਨੂੰ ਸਮਝਾ ਦਿਓ ਕਿ ਰੱਬ ਚਤੁਰਾਈਆਂ ਦੇ ਨਾਲ, ਚਲਾਕੀਆਂ ਦੇ ਨਾਲ, ਆਪਣੀਆਂ ਸਿਆਣਪਾਂ ਦੇ ਨਾਲ ਰੱਬ ਨਹੀਂ ਪਾਇਆ ਜਾ ਸਕਦਾ। ਤੇ ਗੁਰੂ ਪਿਆਰਿਓ, ਜਿਹੜੇ ਪੁੱਠੇ ਲਮਕਦੇ ਸਨ, ਇਹਨਾਂ ਨੇ ਆਪਣੀ ਚਤੁਰਾਈ ਸੀ ਨਾ ਕਿ ਸ਼ਾਇਦ ਅਸੀਂ ਰੱਬ ਨੂੰ ਇਸੇ ਤਰ੍ਹਾਂ ਪਾ ਲਈਏ ਸਰੀਰ ਨੂੰ ਕਸ਼ਟ ਦੇ ਕੇ, ਪਰ ਗੁਰੂ ਪਿਆਰਿਓ ਇਸ ਤਰ੍ਹਾਂ ਰੱਬ ਨਹੀਂ ਪਾਇਆ ਜਾ ਸਕਦਾ। ਸੋ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ Anand Sahib ji ਦੀ ਇਸ 10ਵੀਂ ਪੌੜੀ ਦੇ ਵਿੱਚ ਸਮਝਾਉਣਾ ਕਰਦੇ ਨੇ, ਭਾਈ ਜੇ ਰੱਬ ਨੂੰ ਪਾਉਣਾ ਹੈ ਤਾਂ ਮਨ ਨੂੰ ਸਾਫ਼ ਕਰਨਾ ਪਏਗਾ, ਨਿਰਮਲ ਕਰਨਾ ਪਏਗਾ। ਇਹ ਨਹੀਂ ਕਿ ਮਨ ਦੇ ਵਿੱਚ ਮੈਲ ਹੋਵੇ, ਮਨ ਦੇ ਵਿੱਚ ਖੋਟ ਹੋਵੇ ਤੇ ਅਸੀਂ ਕਿਸੇ ਚਲਾਕੀ ਨਾਲ, ਚਤੁਰਾਈ ਨਾਲ ਰੱਬ ਨੂੰ ਪਾਉਣ ਦਾ ਯਤਨ ਕਰੀਏ। ਸਤਿਗੁਰ ਕਹਿੰਦੇ ਮਤ ਸਮਝਣਾ ਕਿ ਚਤੁਰਾਈਆਂ ਦੇ ਨਾਲ ਰੱਬ ਮਿਲ ਜਾਏਗਾ।
ਸੋ ਗੁਰੂ ਪਾਤਸ਼ਾਹ ਜੀ ਮਿਹਰ ਕਰਨ, ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।